ਹਲਕੇ ਦੇ ਵੱਖ-ਵੱਖ ਇਲਾਕਿਆਂ ਚੋਂ ਇਕੱਤਰ ਹੋਏ ਮੇਰੇ ਬਜ਼ੁਰਗੋ, ਨੌਜਵਾਨ ਦੋਸਤੋ, ਭੈਣੋ ਤੇ ਸਟੇਜ ਤੇ ਬਿਰਾਜਮਾਨ ਇਸ ਹਲਕੇ ਦੇ ਹਲਕਾ ਇੰਚਾਰਜ ਤੇ ਸਾਬਕਾ ਐਮਐਲਏ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਹੁਣੇ ਹੁਣੇ ਸਾਡੀ ਪਾਰਟੀ 'ਚ ਸ਼ਾਮਲ ਹੋਏ ਬੜੇ ਉੱਚ ਅਹੁਦੇ ਤੋਂ ਅਸਤੀਫਾ ਦੇ ਕੇ ਕਾਂਗਰਸ ਤੇ ਦੇਸ਼ ਦੀ ਸੇਵਾ ਲਈ ਅਰਪਣ ਕਰਨ ਵਾਲੇ ਸਰਦਾਰ ਗੁਰਿੰਦਰ ਸਿੰਘ ਜੀ ਢਿੱਲੋਂ, ਏਡੀਜੀਪੀ ਰਿਟਾਇਰਡ ਪੰਜਾਬ, ਜਸਪਾਲ ਸਿੰਘ ਜੌੜੇ ਮਾਜਰਾ ਜੀ, ਰਾਜਾ ਜੀ, ਭਿੰਡਰ ਸਾਹਿਬ, ਪ੍ਰੇਮ ਚੰਦ ਜੀ ਤੇ ਹੋਰ ਗੋਲਡੀ ਜੀ ਤੇ ਹੋਰ ਪਟਿਆਲੇ ਮੇਰੇ ਨਾਲ ਆਏ ਮਹਿਤਾ ਜੀ, ਮਹੰਤ। ਸਭ ਤੋਂ ਪਹਿਲਾਂ ਮੈਂ ਯਾਦ ਕਰਨਾ ਮੈਨੂੰ ਭੁੱਲ ਗਿਆ, ਮੈਂ ਉਹਨਾਂ ਦਾ ਨਾਂ ਲੈਣਾ, ਸਾਡੇ ਸਾਡੇ ਪਟਿਆਲਾ ਜ਼ਿਲ੍ਹਾ ਦੇ ਕਾਂਗਰਸ ਦੇ ਪ੍ਰਧਾਨ, ਬਹੁਤ ਹੀ ਸਰਗਰਮ ਇੱਕ ਕਾਂਗਰਸ ਦੇ ਇੱਕ ਵਰਕਰ ਦੇ ਤੌਰ ਤੇ ਕੰਮ ਕਰਦੇ, ਦਿਨ ਰਾਤ ਮਿਹਨਤ ਕਰਦੇ, ਕਾਂਗਰਸ ਨੂੰ ਪੱਕੇ ਪੈਰੀ ਕਰਨ ਲਈ ਸਾਰੇ ਹਲਕੇ 'ਚ ਜ਼ੋਰਦਾਰ ਪ੍ਰਚਾਰ ਕਰਦੇ ਹੋਏ ਸਾਡੇ ਸਾਡੇ ਪ੍ਰਧਾਨ ਹਰਵਿੰਦਰ ਸਿੰਘ ਜੀ ਖਨੌੜਾ ਤੇ ਬਾਕੀ ਪਿਆਰੇ ਦੋਸਤੋ, ਸੱਜਣੋ, ਅੱਜ ਮੈਂ ਤੁਹਾਡੇ ਸਾਹਮਣੇ ਡਾਕਟਰ Dharamvira Gandhi, ਜਿਹੜਾ ਪਿਛਲੇ ਪੰਜਾਹ ਸਾਲ ਤੋਂ ਆਪਣੀ ਡਾਕਟਰੀ ਕਿੱਤੇ ਰਾਹੀਂ, ਸਮਾਜ ਸੇਵਾ ਰਾਹੀਂ ਤੇ ਸਿਆਸਤ ਦੇ ਵਿੱਚ ਆ ਕੇ ਪੰਜ ਸਾਲ ਦੇ ਐਮਪੀ ਦੇ ਪੀਰੀਅਡ ਦੌਰਾਨ ਜੋ ਮੈਂ ਆਪਣਾ ਫਰਜ਼ ਨਿਭਾਇਆ ਹੈ, ਉਹ ਤੁਹਾਡੇ ਸਾਹਮਣੇ ਹੈਗਾ ਹੈ। ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਹੈ ਕਿ ਮੈਂ ਆਪਣੇ ਸਾਰੇ ਕਿੱਤੇ, ਚਾਹੇ ਉਹ ਡਾਕਟਰੀ ਦਾ ਕਿੱਤਾ ਸੀਗਾ, ਚਾਹੇ ਸਮਾਜ ਸੇਵਾ ਦਾ ਮੇਰਾ ਕੰਮ ਸੀਗਾ, ਚਾਹੇ ਸਿਆਸਤ ਦੌਰਾਨ ਮੇਰਾ ਜੋ ਰੋਲ ਸੀਗਾ, ਉਹ ਬੜੀ ਤਨਦੇਹੀ ਤੇ ਇਮਾਨਦਾਰੀ ਨਾਲ ਉਹ ਨਿਭਾਇਆ ਹੈਗਾ ਹੈ, ਜਿਸ ਦੀ ਉਦਾਹਰਨਾਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਜਿਹੜੀ ਰੇਲਵੇ ਲਾਈਨ ਹੈ ਰਾਜਪੁਰੇ ਤੋਂ ਬਠਿੰਡੇ ਤੱਕ ਦੋ ਹਜ਼ਾਰ ਕਰੋੜ ਨਾਲ ਡਬਲ ਹੋਈ ਹੈ, ਕਿਵੇਂ ਪਟਿਆਲੇ ਪਾਸਪੋਰਟ ਦਫ਼ਤਰ ਖੁੱਲ੍ਹਿਆ ਹੈਗਾ, ਕਿਵੇਂ ਪਟਿਆਲੇ ਦੇ ਸਾਢੇ ਗਿਆਰਾਂ ਸੌ ਸਕੂਲਾਂ ਵਿੱਚ ਜਿਹੜਾ ਬੁਨਿਆਦੀ ਢਾਂਚਾ ਹੈਗਾ ਹੈ, ਹਰ ਬੱਚੇ ਨੂੰ ਬੈਂਚ ਤੇ ਬਿਠਾਇਆ ਹੈਗਾ ਹੈ, ਹਰ ਸਕੂਲ 'ਚ ਟਾਇਲਟ ਬਣਾਇਆ ਹੈਗਾ ਹੈ, ਹਰ ਸਕੂਲ 'ਚ ਆਰ ਓ ਸਿਸਟਮ ਦਿੱਤਾ ਹੈਗਾ ਹੈ। ਇਹ ਜਿਹੜੇ ਕੰਮ ਨੇ ਉਸ ਦੌਰਾਨ ਮੈਂ ਪੰਜ ਸਾਲ 'ਚ ਕੀਤੇ ਨੇ। ਅਠਾਰਾਂ ਸੌ ਪੈਂਤੀ ਨਿੱਕੇ ਵੱਡੇ ਕੰਮ ਮੈਂ ਇਸ ਹਲਕੇ 'ਚੋਂ ਕਰਕੇ ਦਿੱਤੇ ਨੇ, ਜਿਹੜੇ ਕਿ ਜੇ ਤੁਸੀਂ ਮੇਰੇ ਕੰਮਾਂ ਨੂੰ, ਪੰਜ ਸਾਲ ਦੇ ਕੰਮਾਂ ਨੂੰ ਸ਼੍ਰੀਮਤੀ ਪਰਨੀਤ ਕੌਰ ਦੇ ਵੀਹ ਸਾਲਾਂ ਦੇ ਕੰਮਾਂ ਦੀ ਤੱਕੜੀ 'ਚ ਪਾ ਕੇ ਤੋਲੋਗੇ, ਤੁਹਾਨੂੰ ਲੱਗੂਗਾ ਕਿ ਗਾਂਧੀ ਦਾ ਪੱਲੜਾ ਜ਼ਮੀਨ ਨਾਲ ਲੱਗਿਆ ਹੋਇਆ ਹੈ ਔਰ ਪਰਨੀਤ ਕੌਰ ਦਾ ਪੱਲੜਾ ਅੱਧ ਅਸਮਾਨ ਅਟਕਿਆ ਹੋਇਆ ਹੈਗਾ। ਇੱਥੇ ਹੀ ਬਸ ਨਹੀਂ ਹੈਗੀ ਹੈ। ਜੋ ਪਰਨੀਤ ਕੌਰ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਪਰਿਵਾਰਕ ਪਿਛੋਕੜ ਹੈਗਾ। ਅੰਗਰੇਜ਼ ਭਗਤੀ ਵਾਲਾ ਕੈਪਟਨ ਪਰਿਵਾਰ ਦਾ, ਫਿਰ ਕਾਂਗਰਸ ਪੰਜਾਹ ਸਾਲ ਰਹਿ ਕੇ ਕਾਂਗਰਸ ਨੇ ਉਹਦੇ ਕੋਲ ਸਾਰੇ ਦੋ ਵਾਰ ਮੁੱਖ ਮੰਤਰੀ ਬਣ ਕੇ, ਚਾਰ ਵਾਰ ਸ਼੍ਰੀਮਤੀ ਪਰਨੀਤ ਕੌਰ ਐਮਪੀ ਬਣ ਕੇ, ਜੋ ਕਾਂਗਰਸ ਰਹਿ ਕੇ ਜੋ ਜ਼ਿੰਦਗੀ 'ਚ ਆਨੰਦ ਮਾਣਿਆ ਹੈਗਾ, ਅੱਜ ਕਾਂਗਰਸ ਨੂੰ ਤਲਾਂਜਲੀ ਦੇ ਕੇ, ਦਗਾ ਦੇ ਕੇ, ਪਿੱਠ ਛੁਰਾ ਮਾਰ ਕੇ ਅੱਜ ਉਹ ਭਾਜਪਾ, ਉਹ ਭਾਜਪਾ ਜਿਹੜੀ ਕਿਸਾਨਾਂ ਦੀ ਕਾਤਲ ਹੈ, ਉਹ ਭਾਜਪਾ ਜਿਹੜੀ ਦੇਸ਼ ਨੂੰ ਵੇਚ ਰਹੀ ਹੈ, ਉਹ ਤਾਂ ਭਾਜਪਾ ਜਿਹੜੀ ਧਰਮ ਦੇ ਨਾਂ ਤੇ ਮੁਲਕ 'ਚ ਵੰਡੀਆਂ ਪਾ ਰਹੀ ਹੈ, ਉਹ ਭਾਜਪਾ ਜਿਸ ਨੇ ਗਰੀਬੀ, ਭੁੱਖਮਰੀ ਤੇ ਬੇਰੁਜ਼ਗਾਰੀ ਦਾ ਅੰਤ ਅੰਤਮ ਅੰਤਾ ਬਹੁਤ ਜ਼ਿਆਦਾ ਬੜੀਆਂ ਉੱਚੀਆਂ ਦਰ ਤੇ ਪਹੁੰਚ ਗਈ ਬੇਰੁਜ਼ਗਾਰੀ, ਉੱਚੀ ਦਰ ਤੇ ਪਹੁੰਚ ਗਈ ਮਹਿੰਗਾਈ, ਤੇ ਨੌਜਵਾਨ ਜੋ ਹੈਗੇ ਆ ਉਹ ਪੰਜਾਬ 'ਚ ਦੇਖ ਲਓ ਕਿਵੇਂ ਜਹਾਜ਼ਾਂ ਦੇ ਜਹਾਜ਼ ਭਰ ਕੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਇੰਗਲੈਂਡ ਨੂੰ ਭੱਜੇ ਜਾ ਰਹੇ ਨੇ। ਰੁਜ਼ਗਾਰ ਦੇ ਮੌਕੇ ਖਤਮ ਹੈਗੇ ਆ। ਜੀਐਸਟੀ ਲਾ ਕੇ, ਗਲਤ ਜੀਐਸਟੀ ਲਾ ਕੇ ਤੇ ਨੋਟਬੰਦੀ ਕਰਕੇ ਜਿਹੜਾ ਜਿਹੜਾ ਇੱਕ ਇਕਨੋਮੀ ਸੀਗੀ ਮਿਡਲ ਕਲਾਸ ਦੀ, ਆਰਥਿਕਤਾ ਸੀਗੀ ਰੇਹੜੀ ਫੜੀ ਵਾਲਿਆਂ ਦੀ, ਛੋਟੇ ਦੁਕਾਨਦਾਰਾਂ ਦੀ, ਛੋਟੇ ਵਪਾਰੀਆਂ ਦੀ, ਉਹ ਤਬਾਹ ਕਰ ਦਿੱਤੀ ਹੈਗੀ ਹੈ ਤੇ ਛੋਟੇ ਕਾਰਖਾਨੇ ਤਬਾਹ ਕਰ ਦਿੱਤੇ ਹੈ, ਕਿਉਂਕਿ ਸਾਰਾ ਜੋ ਠੇਕੇ ਹੈਗੇ ਆ ਵੱਡੇ ਵੱਡੇ, ਜੋ ਸਾਰੇ ਅਦਾਰੇ ਹਿੰਦੁਸਤਾਨ ਦੇ ਅੰਬਾਨੀਆਂ ਅਡਾਨੀਆਂ ਕੋਲ ਵੇਚ ਕੇ ਧਨ ਦਾ ਇੰਨਾ ਕੇਂਦਰੀਕਰਨ ਕਰ ਦਿੱਤਾ ਕਿ ਇੱਕ ਪਾਸੇ ਧਨ ਦੇ ਅੰਬਾਰ ਲੱਗੇ ਹੋਏ ਨੇ, ਪਤਾ ਹੀ ਨਹੀਂ ਅੰਬਾਨੀਆਂ ਅਡਾਨੀਆਂ ਕੋਲ ਕਿੰਨੀ ਦੌਲਤ ਹੈ, ਦੂਜੇ ਪਾਸੇ ਸੱਤਰ ਪਰਸੈਂਟ ਲੋਕਾਂ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ, ਦੋ ਡੰਗ ਜੂਨ ਟਪਾਈ ਦੇ ਪੈਸੇ ਨਹੀਂ, ਰੁਜ਼ਗਾਰ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਜ਼ਿੰਦਗੀ ਤੋਰਨ ਵਾਸਤੇ ਵੀ ਔਖੇ ਹੋਏ ਪਏ ਨੇ। ਸੋ ਇਹਨਾਂ ਹਾਲਤਾਂ ਵਿੱਚ, ਜਿਹਨਾਂ ਹਾਲਤਾਂ 'ਚ ਮੈਂ ਜੰਮਿਆ, ਮੇਰਾ ਇਕਵੰਜਾ ਦਾ ਜਨਮ ਹੈ ਸੰਨ ਉੱਨੀ ਸੌ ਇਕਵੰਜਾ ਦਾ। ਸਮਾਂ ਚੰਗਾ ਸੀ, ਨਾ ਸਿਫਾਰਸ਼ਾਂ ਸੀਗੀਆਂ, ਨਾ ਕੋਈ ਪੈਸੇ ਦਾ ਬੋਲਬਾਲਾ ਸੀਗਾ। ਅਸੀਂ ਪਿੰਡਾਂ 'ਚੋਂ ਜਾ ਕੇ, ਮੈਂ ਇਕੱਲਾ ਨਹੀਂ, ਲੱਖਾਂ ਲੋਕ ਪੰਜਾਬ ਵਿੱਚ ਮੁਲਾਜ਼ਮਤ ਰਾਹੀਂ, ਕੋਈ ਡਾਕਟਰ ਬਣ ਕੇ, ਕੋਈ ਬਿਜਲੀ ਕਾਮਾ ਬਣ ਕੇ, ਕੋਈ ਰੋਡਵੇਜ, ਕੋਈ ਪੀਆਰਟੀਸੀ, ਕੋਈ ਬਿਜਲੀ ਬੋਰਡ, ਕੋਈ ਕਿਤੇ ਵੀ ਜਾ ਕੇ ਅਸੀਂ ਮੱਧ ਵਰਗ ਸ਼ਾਮਲ ਹੋਏ, ਆਪਣੀ ਜ਼ਿੰਦਗੀ ਸੁਖਾਲੀ ਹੋਈ, ਖੁਸ਼ਹਾਲੀ ਦੌਰ ਹੰਢਾਇਆ, ਤਰੱਕੀ ਕੀਤੀ, ਮਕਾਨ ਪਾਏ, ਬੱਚੇ ਪੜ੍ਹਾਏ ਹੈਗੇ ਆ। ਪਰ ਅੱਜ ਉਹ ਸਾਰੀਆਂ ਹਾਲਤਾਂ ਬਦਲ ਚੁੱਕੀਆਂ ਆ। ਸਾਰਾ ਰੁਜ਼ਗਾਰ ਜਾਂ ਠੇਕੇ ਤੇ ਹੈਗਾ ਹੈ ਜਾਂ ਉਹ ਆਊਟਸੋਰਸਿੰਗ ਤੇ ਹੈਗਾ ਹੈ। ਅੱਜ ਪੱਕੀਆਂ ਨੌਕਰੀਆਂ ਖਤਮ ਹੈਗੀਆਂ, ਪੈਨਸ਼ਨਾਂ ਦਾ ਪੋਸਟ, ਪੈਨਸ਼ਨਾਂ ਵਾਲੀਆਂ ਪੋਸਟਾਂ ਸਿਵਾਏ ਪੁਲਿਸ ਨੂੰ ਛੱਡ ਕੇ ਹੋਰ ਕਿਤੇ ਵੀ ਪੈਨਸ਼ਨ ਵਾਲੀਆਂ ਪੋਸਟਾਂ ਨਹੀਂ ਹੈਗੀਆਂ। ਜਿਹੜੇ ਲੋਕਾਂ ਨੂੰ ਲੁੱਟਣ ਤੇ ਕੁੱਟਣ ਵਾਲੇ ਮਹਿਕਮੇ ਹੈਗੇ ਆ, ਉਹਦਾ ਰੈਗੂਲਰ ਭਰਤੀ ਹੈਗੀ। ਜਿਹੜੀ ਸੇਵਾ ਦੇ ਮਹਿਕਮੇ, ਚਾਹੇ ਉਹ ਡਾਕਟਰ ਹੈ, ਚਾਹੇ ਨਰਸ ਹੈ, ਚਾਹੇ ਕੋਈ ਹੋਰ ਮਹਿਕਮਾ ਹੈਗਾ, ਉਹ ਮਹਿਕਮਿਆਂ ਤੇ ਆਰਜੀ ਭਰਤੀ ਹੈਗੀ ਹੈ, ਠੇਕੇ ਤੇ ਭਰਤੀ ਹੈਗੀ ਹੈ। ਸੋ ਸਾਰਾ ਮੁਲਕ ਹੀ ਇਹਨਾਂ ਨੇ ਜੋ ਬਰਬਾਦ ਕਰ ਦਿੱਤਾ ਦਸ ਸਾਲਾਂ ਵਿੱਚ, ਉਹ ਜੋ ਜਿੱਥੇ ਮੁਲਕ ਪਹੁੰਚ ਗਿਆ ਹੈਗਾ, ਹਾਲਤ ਇਹ ਹੈ ਕਿ ਮੁਲਕ ਦੀ ਆਰਥਿਕਤਾ ਨੂੰ, ਮੁਲਕ ਦੇ ਸਮਾਜਿਕ ਤਾਣੇ ਬਾਣੇ ਨੂੰ, ਮੁਲਕ ਦੇ ਜੋ ਇੱਕ ਸਿਆਸੀ ਜੋ ਢਾਂਚਾ ਹੈਗਾ ਹੈ, ਉਹਨੂੰ ਤਬਾਹ ਕਰ ਦਿੱਤਾ ਹੈਗਾ। ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਘਾੜਿਆਂ ਨੇ ਸੰਵਿਧਾਨ ਦੀ ਰਾਖੀ ਲਈ, ਜਮਹੂਰੀਅਤ ਦੀ ਰਾਖੀ ਲਈ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਸੀਗੀ, ਚਾਹੇ ਉਹ ਸੀਬੀਆਈ ਸੀਗੀ, ਚਾਹੇ ਉਹ ਚਾਹੇ ਉਹ ਕੈਗ ਸੀਗੀ, ਚਾਹੇ ਉਹ ਮੀਡੀਆ ਹੈਗਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈਗਾ ਹੈ, ਜਾਂ ਹੋਰ ਸੰਸਥਾਵਾਂ ਜੋ ਜਮਹੂਰੀਅਤ ਦੇ ਥੰਮ੍ਹ ਸੀਗੇ, ਉਹ ਸਾਰਿਆਂ ਨੂੰ ਤਹਿਸ ਨਹਿਸ ਕਰਕੇ ਉਹਦੇ ਚ ਆਰਐਸਐਸ ਦੇ ਬੰਦੇ ਵਾੜ ਕੇ ਆਪਣੀ ਜੇਬੀ ਜਥੇਬੰਦੀ, ਪਾਕਟ ਆਰਗੇਨਾਈਜੇਸ਼ਨ ਬਣਾ ਕੇ ਆਪਣੇ ਸਿਆਸੀ ਹਿੱਤਾਂ ਵਾਸਤੇ ਵਰਤ ਰਹੇ ਨੇ ਤੇ ਵਿਰੋਧੀਆਂ ਨੂੰ ਤੰਗ ਕਰਨ ਵਾਸਤੇ, ਪਰੇਸ਼ਾਨ ਕਰਨ ਵਾਸਤੇ। ਜਿਵੇਂ ਪੰਜਾਬ 'ਚ ਵਿਜੀਲੈਂਸ ਮਹਿਕਮਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ ਹੈ, ਸਿਆਸੀ ਵਿਰੋਧੀਆਂ ਨੂੰ ਪਰੇਸ਼ਾਨ ਕਰ ਰਿਹਾ ਹੈ। ਇਵੇਂ ਕੇਂਦਰ ਵਿੱਚ ਜੇ ਈਡੀ ਤੇ ਸੀਬੀਆਈ ਨੂੰ ਲੋਕਾਂ ਦੇ ਮਗਰ ਲਾ ਕੇ ਜੇ ਉਹ ਤਾਂ ਉਹ ਬੀਜੇਪੀ ਜਾ ਰਲਣ ਤਾਂ ਤਾਂ ਦੁੱਧ ਧੋਤੇ ਹੋ ਜਾਂਦੇ ਆ, ਚਾਹੇ ਉਹਨਾਂ ਅਰਬਾਂ ਖਰਬਾਂ ਦੇ ਘਪਲੇ ਕਿਉਂ ਨਾ ਕੀਤੇ ਹੋਣ। ਆ ਤੁਹਾਡੇ ਸਾਹਮਣੇ ਹੈਗਾ ਜਿਹੜਾ ਸਕੈਮ ਸਾਹਮਣੇ ਆਇਆ ਹੈਗਾ ਹੈ ਇਲੈਕਟੋਰਲ ਬੌਂਡ ਦਾ, ਕਿਵੇਂ ਹਜ਼ਾਰਾਂ ਕਰੋੜ ਰੁਪਈਆ ਭਾਜਪਾ ਨੇ ਲੋਕਾਂ ਦੀ ਘੰਡੀ ਦਬਾ ਕੇ ਉਹਨਾਂ ਕੋਲ ਆਪਣੇ ਵਾਸਤੇ ਫੰਡਾਂ ਵਾਸਤੇ ਉਹਨਾਂ ਨੇ ਵਸੂਲ ਪਾਇਆ ਹੈਗਾ। ਐਕਸਟੋਰਸ਼ਨ ਗੈਂਗ ਬਣ ਗਿਆ ਬੀਜੇਪੀ, ਇੱਕ ਦੇਸ਼ ਵਾਸਤੇ ਖਤਰਾ ਖੜਾ ਹੋ ਗਿਆ। ਇਹਨਾਂ ਹਾਲਤਾਂ 'ਚ ਰਾਹੁਲ ਜੀ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉੱਤਰ ਤੋਂ ਦੱਖਣ ਤੱਕ, ਪੂਰਬ ਤੋਂ ਪੱਛਮ ਤੱਕ ਬਹੁਤ ਲੰਬੀ ਚੌੜੀ ਯਾਤਰਾ ਕੀਤੀ, ਲੱਖਾਂ ਕਰੋੜਾਂ ਲੋਕਾਂ ਨਾਲ ਸੰਵਾਦ ਰਚਾਇਆ, ਇਸ ਮੁਲਕ ਨੂੰ ਜਾਣਿਆ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਔਰਤਾਂ ਨੂੰ, ਦਲਿਤਾਂ ਨੂੰ, ਆਦੀਵਾਸੀਆਂ ਨੂੰ ਮਿਲ ਕੇ ਉਹਨਾਂ ਦੁੱਖ ਦਰਦ ਸੁਣੇ ਹੈਗੇ ਹੈ। ਤੇ ਉਹਦੇ ਵਿੱਚੋਂ ਪੈਦਾ ਹੋਇਆ ਕਾਂਗਰਸ ਦਾ ਘੋਸ਼ਣਾ ਪੱਤਰ, ਚੁਣਾਵ ਘੋਸ਼ਣਾ ਪੱਤਰ, ਜਿਹਦੇ ਵਿੱਚ ਇਹ ਫੈਸਲਾ ਹੋਇਆ ਕਿ ਜਿਹੜਾ ਮੁਲਕ ਹੈ ਚੰਦ ਇੱਕ ਸਰਮਾਏਦਾਰਾਂ ਨਹੀਂ ਹੈਗਾ, ਚੰਦ ਇੱਕ ਧਨਾਢਾਂ ਦਾ ਨਹੀਂ ਹੈਗਾ, ਇਹ ਵੇਚਿਆ ਨਹੀਂ ਜਾ ਸਕਦਾ, ਇਹ ਲੋਕਾਂ ਦੇ ਪੈਸੇ ਨਾਲ ਅਦਾਰੇ ਬਣੇ ਹੈਗੇ ਹੈ, ਉਹਨਾਂ ਲੋਕਾਂ ਦੀ ਹਿੱਸੇਦਾਰੀ ਹੈ, ਭਾਗੀਦਾਰੀ ਹੈਗੀ ਹੈ। ਤੇ ਲੋਕਾਂ ਨੂੰ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਵਾਸਤੇ ਹਰ ਉਸ ਔਰਤ ਨੂੰ ਜੋ ਗਰੀਬੀ ਲਾਈਨ ਤੋਂ ਟੱਬਰ ਥੱਲੇ ਹੈਗਾ, ਇੱਕ ਲੱਖ ਰੁਪਈਆ ਸਾਲ ਦਾ ਸਰਕਾਰ ਦਊਗੀ। ਹਰ ਨੌਜਵਾਨ ਨੂੰ ਜੋ ਗ੍ਰੈਜੂਏਟ ਹੈਗਾ ਹੈ, ਪਹਿਲੀ ਨੌਕਰੀ ਪੱਕੀ ਅਪ੍ਰੈਂਟਿਸਸ਼ਿਪ ਦੇ ਕੇ ਉਹਨੂੰ ਕੰਮਯੋਗ ਬਣਾਉਣ ਵਾਸਤੇ ਪਹਿਲੇ ਸਾਲ ਉਹਨੂੰ ਵੀ ਇੱਕ ਲੱਖ ਰੁਪਏ ਦਾ ਜਿਹੜਾ ਰੁਜ਼ਗਾਰ ਹੈ ਮਹੀਨੇ ਦਾ ਦਿੱਤਾ ਜਾਊ, ਸਾਲ ਦਾ ਦਿੱਤਾ ਜਾਊਗਾ। ਕਿਸਾਨਾਂ ਦੀ ਕਰਜ਼ਾ ਮਾਫੀ, ਉਹਦਾ ਵੀ ਐਲਾਨ ਕਰ ਦਿੱਤਾ ਕਾਂਗਰਸ ਨੇ। ਜਿਹੜੀ ਐਮਐਸਪੀ ਤੇ ਕਾਨੂੰਨੀ ਗਰੰਟੀ ਹੈ, ਜਿਸ ਤੋਂ ਮੋਦੀ ਭਗੌੜਾ ਹੋਇਆ ਹੈਗਾ, ਉਸ ਦਾ ਵੀ ਐਲਾਨ ਕਰ ਦਿੱਤਾ ਕਾਂਗਰਸ ਨੇ। ਇਸ ਤੋਂ ਇਲਾਵਾ ਵੱਖ-ਵੱਖ ਵਰਗਾਂ ਵਾਸਤੇ, ਆਦੀਵਾਸੀਆਂ ਵਾਸਤੇ, ਜਿੰਨੇ ਵੀ ਹਾਸ਼ੀਏ ਤੋਂ ਧੱਕੇ ਹੋਏ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਵਾਸਤੇ ਲੋਕ ਕਲਿਆਣਕਾਰੀ ਜੋ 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 ਮਤਲਬ ਸਕੀਮਾਂ ਨੇ, ਪਲਾਨਾਂ ਨੇ, ਉਹ ਕਾਂਗਰਸ ਨੇ ਪੇਸ਼ ਕੀਤੀਆਂ ਹੈਗੀਆਂ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਤਿਹਾਸ ਦੇ ਇਸ ਮੋੜ ਤੇ ਜੋ ਸਾਡੀ ਜਮਹੂਰੀਅਤ ਨੂੰ ਖਤਰਾ ਹੈਗਾ, ਇਹ ਵੀ ਖਤਰਾ ਹੈਗਾ ਕਿ ਜੇਕਰ ਮੋਦੀ ਦੁਬਾਰਾ, ਭਾਜਪਾ ਦੁਬਾਰਾ ਚੌਵੀ ਸੱਤਾ 'ਚ ਆ ਜਾਂਦੀ ਹੈ ਤਾਂ ਸ਼ਾਇਦ ਮੁੜ ਕੇ ਤੁਹਾਨੂੰ ਵੋਟ ਪਾਉਣ ਦਾ ਹੱਕ ਵੀ ਖਤਮ ਹੋ ਜਾਵੇ ਤੇ ਦੇਸ਼ 'ਚ ਜਿਹੜੀ ਇੱਕ ਪਾਰਟੀ ਦੀ ਡਿਕਟੇਟਰਸ਼ਿਪ ਹੈ, ਜਿਵੇਂ ਰੂਸ ਵਿੱਚ ਹੈ, ਜਿਵੇਂ ਚੀਨ ਵਿੱਚ ਹੈਗੀ ਹੈ, ਉਹ ਡਿਕਟੇਟਰਸ਼ਿਪ ਲਾਗੂ ਹੋ ਜਾਵੇ ਤੇ ਅਸੀਂ ਸਾਰੇ ਜਿਹੜਾ ਸਾਡਾ ਸੰਵਿਧਾਨ ਉਹ ਸਾਡਾ ਮਨਸੂਖ ਹੋ ਜਾਵੇ ਤੇ ਸੰਵਿਧਾਨ ਜੋ ਸਾਨੂੰ ਗਰੰਟੀਆਂ ਦਿੰਦਾ ਹੈਗਾ, ਜੋ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ, ਸਾਨੂੰ ਮਨੁੱਖੀ ਅਧਿਕਾਰ ਦਿੰਦਾ, ਸਾਨੂੰ ਬੋਲਣ ਦਾ, ਲਿਖਣ ਦਾ, ਪੜ੍ਹਨ ਦਾ, ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਦਿੰਦਾ ਹੈਗਾ ਹੈ, ਸਾਨੂੰ ਜਮਹੂਰੀ ਅਧਿਕਾਰ ਦਿੰਦਾ ਹੈਗਾ, ਉਹ ਸੰਵਿਧਾਨ ਨੂੰ ਵੀ ਖਤਰਾ ਖੜਾ ਹੋਇਆ ਪਿਆ। ਸੰਵਿਧਾਨਕ ਸੰਸਥਾਵਾਂ ਪਹਿਲਾਂ ਹੀ ਤਬਾਹ ਕਰ ਦਿੱਤੀਆਂ ਗਈਆਂ, ਹੁਣ ਸੰਵਿਧਾਨ ਬਦਲਣ ਨੂੰ ਫਿਰਦੇ ਨੇ ਭਾਜਪਾ ਵਾਲੇ। ਸੋ ਐਡੇ ਵੱਡੇ ਖਤਰੇ ਦੇ ਸਨਮੁਖ ਇਹ ਲੜਾਈ ਕਾਂਗਰਸ ਦੀ ਨਹੀਂ ਇਕੱਲੀ ਹੈਗੀ, ਨਾ ਇਹ ਲੜਾਈ ਰਾਹੁਲ ਗਾਂਧੀ ਦੀ ਇਕੱਲੀ ਹੈਗੀ, ਨਾ ਇਹ ਲੜਾਈ ਗਾਂਧੀ ਦੀ ਹੈਗੀ ਹੈ, ਧਰਮਵੀਰ ਗਾਂਧੀ ਦੀ ਹੈ, ਨਾ ਇਹ ਲੜਾਈ ਹਰਦਿਆਲ ਸਿੰਘ ਕੰਬੋਜ ਦੀ ਹੈ। ਇਹ ਲੜਾਈ ਤੁਹਾਡੀ ਹੈ, ਤੁਹਾਡੇ ਬੱਚਿਆਂ ਦੀ, ਆਉਣ ਵਾਲੀ ਪੀੜ੍ਹੀ ਦੀ ਲੜਾਈ ਹੈ। ਤੁਸੀਂ ਆਪ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਵੋਟ ਪਾਣਾ ਹੈਗਾ ਹੈ, ਇਹ ਸੱਤਾ ਨੂੰ ਬਦਲਣਾ ਹੈਗਾ, ਦਿੱਲੀ 'ਚ ਤਖਤਾ ਪਲਟ ਕਰਨਾ ਹੈਗਾ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ। ਮੈਂ ਜ਼ਿਕਰ ਕੀਤਾ ਜਦੋਂ ਮੈਂ ਕਾਂਗਰਸ ਜੁਆਇਨ ਕੀਤੀ ਕਿ ਮੈਂ ਜਿਸ ਆਰਥਿਕ ਫਿਜ਼ਾ ਜੰਮਿਆ, ਵੱਡਾ ਹੋਇਆ, ਜਵਾਨ ਹੋਇਆ, ਨੌਕਰੀਆਂ ਕੀਤੀਆਂ, ਰੁਜ਼ਗਾਰ ਪਾਇਆ, ਬੱਚੇ ਪੜ੍ਹਾਏ, ਪਾਲੇ, ਮਕਾਨ ਪਾਏ ਨੇ, ਜਿਸ ਸਿਆਸੀ ਫਿਜ਼ਾ 'ਚ ਮੈਂ ਆਜ਼ਾਦ ਆਜ਼ਾਦ ਫਿਜ਼ਾ 'ਚ ਮੈਂ ਜਵਾਨ ਹੋਇਆ ਹੈਗਾ ਔਰ ਜਿਸ ਸਮਾਜਿਕ ਫਿਜ਼ਾ 'ਚ, ਭਾਈਚਾਰੇ ਦੀ ਫਿਜ਼ਾ 'ਚ ਮੈਂ ਵੱਡਾ ਹੋਇਆ, ਮੈਂ ਉਸੇ ਫਿਜ਼ਾ 'ਚ ਮਰਨਾ ਚਾਹੁੰਦਾ। ਇਸ ਕਰਕੇ ਮੈਂ ਕਾਂਗਰਸ 'ਚ ਆਇਆ ਹੈਗਾ। ਮੈਂ ਭਾਜਪਾ ਦਾ ਜਿਹੜਾ ਤਾਨਾਸ਼ਾਹੀ ਰਾਜ ਹੈ, ਜੋ ਮੁਲਕ ਨੂੰ ਲੁੱਟਣ ਵਾਲਾ ਰਾਜ ਹੈ, ਜੋ ਭਾਈਚਾਰਾ ਵੰਡਣ ਵਾਲਾ, ਲੋਕਾਂ ਨੂੰ ਲੜਾਉਣ ਵਾਲਾ ਰਾਜ ਹੈਗਾ, ਉਹਦੇ 'ਚ ਨਹੀਂ ਜਾਣਾ ਚਾਹੁੰਦਾ, ਨਹੀਂ ਮਰਨਾ ਚਾਹੁੰਦਾ। ਮੈਂ ਸੰਨ ਕੁੰਜੇ ਦੇ ਵਿੱਚ ਜਾਣਾ ਚਾਹੁੰਦਾ, ਜਿਹੜੀ ਅੱਜ ਕਾਂਗਰਸ ਵਾਅਦਾ ਕਰ ਰਹੀ ਹੈਗੀ ਹੈ। ਸੋ ਮੈਂ
Doctor Dharamvir Gandhi, Doctor Dharamvir Gandhi, Congress party.
ਸੋ ਮੈਂ ਫਿਰ ਸਪਸ਼ਟ ਕਰ ਦਿੰਦਾ ਕਿ ਕੱਲਾ ਕੱਲਾ ਬੰਦਾ ਮੋਰਚਾ ਸਾਂਭ ਲਓ। ਇਹ ਬੜੇ ਖਤਰਨਾਕ ਸਮਾਂ ਅੱਗੇ ਆ ਰਿਹਾ ਹੈਗਾ ਹੈ। ਇਹ ਜੰਗ ਆਪਾਂ ਆਪਣੇ ਮਾੜੇ ਮੋਟੇ ਮਤਭੇਦ ਬਾਅਦ ਹੱਲ ਕਰਦੇ ਰਵਾਂਗੇ, ਉਹਦੇ ਵਾਸਤੇ ਬਹੁਤ ਸਮਾਂ ਹੈਗਾ ਹੈ, ਉਹ ਹੱਲ ਹੋ ਵੀ ਜਾਣਗੇ। ਪਰ ਜੋ ਦੇਸ਼ ਤੇ ਸੰਕਟ ਆਇਆ ਹੈ, ਜੋ ਜਮਹੂਰੀਅਤ ਤੇ ਸੰਕਟ ਆਇਆ ਹੈ, ਜੋ ਇੱਕ ਦੇਸ਼ ਦੀਆਂ ਕਦਰਾਂ ਕੀਮਤਾਂ ਤੇ ਸੰਕਟ ਆਇਆ ਹੈ, ਜੋ ਦੇਸ਼ ਦੇ ਨੌਜਵਾਨਾਂ ਤੇ ਸੰਕਟ ਆਇਆ ਹੈਗਾ, ਔਰਤਾਂ ਤੇ ਸੰਕਟ ਆਇਆ, ਆਦੀਵਾਸੀਆਂ ਸੰਕਟ ਆਇਆ ਪਿਆ, ਜੋ ਅੱਜ ਸਭ ਕੁਝ ਖਤਰੇ ਦੇ ਮੂੰਹ ਚਲਾ ਗਿਆ ਹੈਗਾ ਹੈ, ਉਸ ਨੂੰ ਠੱਲਣ ਵਾਸਤੇ, ਉਸ ਦੇ ਉੱਤੇ ਉਹਨੂੰ ਉਹਨੂੰ ਉਹਤੇ ਕਾਬੂ ਪਾਉਣ ਵਾਸਤੇ, ਜੋ ਇੱਕ ਪਿਛਲ ਮੋੜਾ ਕੱਟਣ ਵਾਸਤੇ ਜੋ ਕਾਂਗਰਸ ਪਾਰਟੀ ਦਾ ਹੋਕਾ ਹੈਗਾ ਹੈ ਕਿ ਮੋਦੀ ਨੂੰ ਭਜਾਓ ਤੇ ਦੇਸ਼ ਨੂੰ ਬਚਾਓ, ਉਹਦੇ ਹੱਕ ਵਿੱਚ ਉਹਦੇ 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 ਹੱਕ 'ਚ ਮਾਹੌਲ ਪੈਦਾ ਕਰਕੇ ਵੱਧ ਤੋਂ ਵੱਧ ਕਾਂਗਰਸ ਦੇ ਨੁਮਾਇੰਦੇ ਹੈਗੇ ਆ ਇੱਥੇ ਵੀ ਤੇ ਹੋਰ ਥਾਵਾਂ ਤੇ ਵੀ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਸੁਘੜ ਸਿਆਣੇ ਬੰਦੇ ਆ, ਟੈਲੀਫੋਨ ਕਰਕੇ, ਹੋਰ ਮਾਧਿਅਮਾਂ ਰਾਹੀਂ ਉਹਨਾਂ ਨੂੰ ਸੁਚੇਤ ਕਰਕੇ ਕਹੋ ਕਿ ਇਹ ਆਮ ਚੋਣਾਂ ਨਹੀਂ ਹੈਗੀਆਂ, ਇਹ ਖਾਸ ਚੋਣਾਂ ਹੈਗੀਆਂ। ਦੇਸ਼ ਦੀ ਕਿਸਮਤ ਲਿਖੀ ਜਾਣੀ ਹੈ, ਸਾਡੇ ਬੱਚਿਆਂ ਦੀ ਕਿਸਮਤ ਲਿਖੀ ਜਾਣੀ ਹੈ, ਸਾਡਾ ਭਵਿੱਖ ਲਿਖਿਆ ਜਾਣਾ ਹੈਗਾ। ਔਰ ਜਮਹੂਰੀਅਤ, ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ, ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ, ਜਿਸ ਬੰਦੇ ਦੇ ਦਿਲ ਵਿੱਚ ਮੁਲਕ ਦਾ ਧਰਮ ਨਿਰਪੱਖ ਚਰਿੱਤਰ ਹੈਗਾ ਹੈ, ਜਿਸ ਬੰਦੇ ਦੇ ਦਿਲ ਵਿੱਚ ਇੱਕ ਇਨਸਾਫ ਵਾਲਾ ਰਾਜ ਹੈਗਾ ਹੈ, ਉਹ ਲਾਜ਼ਮੀ ਤੌਰ ਤੇ ਕਾਂਗਰਸ ਨੂੰ ਵੋਟ ਪਾ ਕੇ ਇਸ ਇਤਿਹਾਸਕ ਮੋੜ ਤੇ ਦੇਸ਼ ਨੂੰ ਬਚਾਉਣ ਵਾਸਤੇ ਅੱਗੇ ਆਏਗਾ ਔਰ ਆਪਣਾ ਇੱਕ ਇੱਕ ਕੀਮਤੀ ਵੋਟ ਕਾਂਗਰਸ ਉਮੀਦਵਾਰ ਨੂੰ ਪਾ ਕੇ ਜਾਂ ਉਮੀਦਵਾਰਾਂ ਨੂੰ ਪਾ ਕੇ ਉਹ ਉਹ ਮਤਲਬ ਇਸ ਇਸ ਔਖੀ ਘੜੀ ਵਿੱਚ ਮੁਲਕ ਨੂੰ ਬਚਾਉਣ ਵਾਸਤੇ ਅੱਗੇ ਆਏਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।